ਇਸ ਵੇਲੇ ਦੀ ਵੱਡੀ ਖਬਰ ਜਿਲਾ ਪਠਾਨਕੋਟ ਦੇ ਪਿੰਡ ਫਗਤੋਲੀ ਤੋਂ ਆ ਰਹੀ ਹੈ। ਪਿੰਡ ਫਗਤੋਲੀ ਵਿਖੇ ਇੱਕ ਘਰ ਵਿੱਚ ਦੇਰ ਰਾਤ ਤਿੰਨ ਸ਼ੱਕੀ ਦੇਖੇ ਗਏ। ਉਹਨਾਂ ਘਰ ਵਿੱਚ ਆ ਕੇ ਰੋਟੀ ਦੀ ਮੰਗ ਕੀਤੀ। ਇੱਕ ਘੰਟਾ ਰੁਕਣ ਤੋਂ ਬਾਅਦ ਉਹਨਾਂ ਵੱਲੋਂ ਲੇਜ਼ਰ ਲਾਈਟਾਂ ਉਹਨਾਂ ਉੱਪਰ ਮਾਰੀਆਂ ਗਈਆਂ। ਉਹ ਬਾਹਰ ਨਹੀਂ ਆਏ ਤਾਂ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਘਰ ਵਾਲਿਆਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸਵੇਰ ਸਾਰ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵੱਲੋਂ ਕਾਰਵਾਈ ਜਾਰੀ ਕਰ ਦਿੱਤੀ ਗਈ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ, Public Hulchal News channel, ਪਠਾਨਕੋਟ।
ਪਿੰਡ ਕਿਹੜਾ ਹੈਗਾ ਜੀ?
ਪਿੰਡ ਫਗਤੋਲੀ।
ਕੀ ਗੱਲ ਹੋਈ ਰਾਤ?
ਰਾਤੀ ਗੱਲ ਸਰ ਇਦਾਂ ਹੋਈ ਕਿ ਮੂਵਮੈਂਟ ਪਹਿਲੇ ਸਾਨੂੰ ਨਹੀਂ ਪਤਾ ਕਿੱਧਰੋਂ ਆਇਆ, ਕਿੱਧਰੋਂ ਨਹੀਂ। ਉਹਨਾਂ ਨੇ ਸਿੱਧੇ ਆਂਦੇ ਹੀ ਪਹਿਲਾਂ ਉਹ ਆਵਾਜ਼ ਦਿੱਤੀ ਹੈ ਕਿ ਵੀ ਉੱਠੋ, ਸਾਡੀ ਭੁੱਖ ਲੱਗੀ, ਰੋਟੀ ਦਿਓ। ਤਿੰਨ ਚਾਰ ਵਾਰੀ ਉਹਨਾਂ ਬੋਲਿਆ। ਉਹਦੇ ਬਾਅਦ ਫਿਰ ਪਰਦੇ ਦੇ ਉਹ ਲੇਜ਼ਰ ਲਾਈਟ ਮਾਰੀ ਹੈ ਰੈੱਡ ਕਲਰ ਦੀ, ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਗਨ ਪੁਆਇੰਟ ਤੇ ਧੁੱਕ ਲੈ ਰਹੇ ਆ। ਅਸੀਂ ਨਹੀਂ ਉੱਠੇ, ਅਸੀਂ ਕੋਈ ਮੂਵਮੈਂਟ ਨਹੀਂ ਕੀਤੀ। ਅਸੀਂ ਉਹਦੇ ਬਾਅਦ 5 ਮਿੰਟ ਬਾਅਦ ਵਾਈਫ ਬੋਲਦੀ ਕਿ ਚਲੋ ਪੁਲਿਸ ਨੂੰ ਇਨਫੋਰਮ ਕਰਦੇ ਆ। ਅਸੀਂ ਸਟੋਰ ਨਾਲ ਹੀ ਹੈ, ਕਮਰੇ ਦੇ ਨਾਲ ਹੀ, ਅਸੀਂ ਸਟੋਰ 'ਚ ਗਏ, ਬੱਚੇ ਸੋ ਰਹੇ ਸੀ। ਸਟੋਰ 'ਚ ਗਏ, ਅੱਗੇ ਨੈਟਵਰਕ ਨਹੀਂ ਸੀ ਫੋਨ ਦੇ, ਔਰ ਵਾਈਫਾਈ ਲਗਾ ਰੱਖਾ ਘਰ, ਪਰ ਉਹਦੇ ਵੀ ਨੈਟਵਰਕ ਨਹੀਂ ਸੀ ਸਰ। ਨਾ ਚਾਚੇ ਕੀ ਫੋਨ ਕੀਤਾ, ਉਹਨਾਂ ਨੂੰ ਵੀ ਫੋਨ ਹੋਇਆ, ਕੋਈ ਵੀ ਫੋਨ ਨਹੀਂ ਆਇਆ। ਫਿਰ ਅਸੀਂ ਇਹੀ ਸੋਚਿਆ ਕਿ ਚਲੋ ਹੁਣ ਅਸੀਂ ਇੱਥੇ ਆਪਣੇ ਅੰਦਰ ਹੀ ਰਹਿਣਾ, ਜਦੋਂ ਤੱਕ ਕੋਈ ਦਰਵਾਜ਼ਾ ਨਹੀਂ ਤੋੜਦੇ, ਕੋਈ ਹਰਕਤ ਨਹੀਂ ਕਰਦੇ, ਅਸੀਂ ਬਾਹਰ ਨਹੀਂ ਨਿਕਲਣਾ, ਕੁਛ ਵੀ ਹੋਇਆ। ਫਿਰ ਮੈਂ ਜਰਾ ਕੁ ਇੱਧਰ ਮੂੰਹ ਕਰੀਏ ਦੇਖਿਆ ਨਾ ਕਿ ਤੇ ਇੱਥੇ ਤਿੰਨ ਬੰਦੇ ਦੀਵਾਰ ਨਾਲ ਖੜੇ ਸੀ। ਉਹਦੇ ਬਾਅਦ ਜਿਸਲੇ ਹੈਲੀਕਾਪਟਰ ਉੱਪਰੋਂ ਆਂਦਾ ਸੀ, ਉਹਲੇ ਸਿੱਧਾ ਆ ਗਿਆ ਉਹ ਪੌੜੀਆਂ ਥੱਲੇ, ਕੋਈ ਬੰਦੇ ਉੱਪਰ ਜਾ ਰਹੇ, ਤਿੰਨ ਬੰਦੇ ਦਿਖੇ ਸਰ ਬਸ। ਉਹਦੇ ਬਾਅਦ ਉਹਨਾਂ ਕਮ ਸੇ ਕਮ 4:30 ਵਜੇ ਤੱਕ ਮੂਵਮੈਂਟ ਕੀਤੀ ਉਹਨਾਂ।
ਹੁਲੀਆ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ?
ਹੁਲੀਆ ਪਰਦੇ ਦੇ ਵਿੱਚ ਸਰ, ਹੁਲੀਆ ਦਾ ਕੋਈ ਪਤਾ ਨਹੀਂ ਲੱਗਿਆ, ਪਰ ਲੰਬੇ ਹੀ ਡੋਗਰੀ ਭਾਸ਼ਾ ਬੋਲਦੇ, ਜਿੱਦਾਂ ਆਮ ਜੋ ਹਾਂ, ਜਿੱਦਾਂ ਉਹਨਾਂ ਨੇ ਇਹ ਬੋਲਿਆ ਕਿ ਵੀ ਉੱਠੋ, ਸਾਡੀ ਰੋਟੀ ਦਿਓ, ਭੁੱਖ ਲੱਗੇ ਦੀ ਹੈ।
ਭਾਸ਼ਾ ਕਿਹੜੀ ਬੋਲਦੇ ਸੀ? ਸਾਡੀ ਲੋਕਲ ਭਾਸ਼ਾ?
ਹੁਣ ਸਮਝ ਲਓ ਤੁਸੀਂ ਕਿ ਕਿਹੜੀ ਲੈਂਗੁਏਜ ਹੈ, ਕਿਹੜੀ ਨਹੀਂ।
ਲੋਕ ਕਿੰਨੇ ਸੀਗੇ ਉਹ?
ਲੋਕ ਤਿੰਨ ਹੀ ਸਰ। ਪੁਲਿਸ ਨੂੰ ਇਨਫੋਰਮ ਕੀਤਾ, ਸਵੇਰੇ 6 ਵਜੇ ਫੋਨ ਕੀਤਾ ਸੀ।
ਆਈ ਪੁਲਿਸ ਆਈ?
ਹਾਂ, ਪੁਲਿਸ ਆਈ, उन्होंने कार्रवाई, निशान वगैरह देख कर गए हैं, वो बोलते आगे कार्रवाई करने हैं।
ਪਹਿਲੇ ਵੀ ਤੁਹਾਡੇ ਪਿੰਡ ਦੇ ਵਿੱਚ ਸੱਤ ਜਿਹੜੇ ਦੇਖੇ ਗਏ ਸੀ?
ਹਾਂਜੀ, ਪਹਿਲੇ ਵੀ ਦੇਖੇ ਗਏ, ਪਹਿਲੇ।
ਕੀ ਲੱਗਦਾ ਹੁਣ ਉਹੀ ਹੋ ਸਕਦੇ ਨੇ?
ਹਾਂ, ਉਹੀ ਹੋ ਸਕਦੇ ਆ, ਕਿਉਂਕਿ ਉਹਨਾਂ ਕੋਲ ਵੀ ਵੱਡੇ ਵੱਡੇ ਬੈਗ ਸੀ, ਤਿੰਨ ਬੈਗ ਸੀ, ਉਹ ਪੂਰਾ ਮਤਲਬ ਉਹ ਕਾਲੇ ਡਰੈਸ, ਕਾਲਾ ਬੈਗ ਹੀ ਮਿਲ ਕਰਦਾ ਸੀ ਦੂਰੋਂ।
ਮੈਂ ਤੇ ਮੇਰਾ ਨਾਮ ਰਜਿੰਦਰ ਸਿੰਘ ਹੈਗਾ। ਕੱਲ ਰਾਤੀ ਇਹ ਮੁੰਡਾ ਬਲਜੀਤ ਹੈ, ਇੱਧਰ ਆ ਜਾ। ਇਹ ਬਲਜੀਤ ਹੈ, ਇਹ ਇਹਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਹਨਾਂ ਦੀ ਮਿਸਿਸ ਹੀ ਉੱਥੇ ਖਿੜਕੀ ਦੇ ਨਾਲ ਸੁੱਤੇ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ। ਇਹਨਾਂ ਨੇ ਦਰਵਾਜ਼ੇ ਨਹੀਂ ਖੋਲ੍ਹੇ ਹੈ ਤੇ ਉਹਨਾਂ ਨੇ ਲੇਜ਼ਰ ਦੇ ਨਾਲ ਇੱਧਰ ਉੱਧਰ ਲਾਈਟਾਂ ਮਾਰੀਆਂ ਨੇ।
ਤੇ ਇਹੀ ਦੋ ਚਾਰ ਗੱਲਾਂ ਇਹਨਾਂ ਨੇ, ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ, ਅੰਦਰ ਵੜੇ ਰਹੇ ਨੇ, ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ। ਉਹਨਾਂ ਨੇ ਘੰਟਾ ਕੁ ਭਰ ਇੱਧਰ ਉੱਧਰ ਦੇਖਿਆ ਹੈ ਤੇ ਉਹਦੇ ਕੋਲ ਬਾਅਦ ਚ ਉਹ ਚੱਲ ਗਏ ਨੇ। ਹੁਲੀਆ ਤਿੰਨ ਬੰਦੇ ਸੀ, ਇੱਕੋ ਹੀ ਏਜ ਗਰੁੱਪ ਸੀ, ਕੁੜਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ। ਰਾਤ ਨੂੰ ਜ਼ਿਆਦਾ ਢੰਗ ਨਾਲ ਇਹ ਮਤਲਬ ਡਰੈਸ ਨਹੀਂ ਪਹਿਚਾਨ ਪਾਏ। ਬੈਗ ਸੀਗੇ ਉਹਦੇ ਕੋਲ। ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਰਾਤ ਨੂੰ?
ਰਾਤੀ 2 ਵਜੇ ਦੀ ਗੱਲ ਹੈ।
ਪਹਿਲੇ ਵੀ ਸੱਤ ਬੰਦੇ ਜਿਹੜੇ ਫੰਗਤੋਲੀ ਪਿੰਡ ਦੇ ਵਿੱਚ ਹੀ ਦੇਖੇ ਗਏ ਸੀ।
ਉਹੀ ਬੰਦੇ ਹੋ ਸਕਦੇ ਨੇ ਕਿਉਂਕਿ ਇਹ ਉਹੀ ਰਿਜ ਲਾਈਨ ਹੈ। ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ, ਜਿੱਥੇ ਉਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ। ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ, ਤੇ ਇੱਥੇ ਇਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ। ਪਰ ਅਸੀਂ ਤਾਰੀਫ ਕਰਨੇ ਹਾਂ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ, ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ ਭਾਵੇਂ 15 ਦਿਨ ਇਹਦੇ ਕੋਲ ਹੈਲਪ ਲੈਂਦੇ ਰਹਿੰਦੇ। ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ, ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ, ਆਪਣੇ ਪਰਿਵਾਰ ਵਾਸਤੇ।
ਸਰ, ਕਿੰਨੇ ਕੁ ਬੰਦੇ ਸੀਗੇ?
ਤਿੰਨ ਬੰਦੇ ਦੇਖੇ ਨੇ ਇਹਨਾਂ ਨੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਕਰਨੇ ਆ ਕਿ ਇਹ ਜਿਹੜੇ ਇਹਨਾਂ ਭੇਠਾਂ ਦੀ ਸਰਚ ਕੀਤੀ ਜਾਏ, ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ, ਤਾਂ ਕਿ ਲੋਕੀ ਦਹਿਸ਼ਤ 'ਚ ਨੇ, ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ ਪਾ ਰਹੇ, ਕਿੰਨੇ ਕੁ ਦਿਨ ਨਹੀਂ ਜਾਣਗੇ?
ਸਰ, ਇਹਦੇ ਲਾਗੇ ਕੋਈ ਆਰਮੀ
ਔਰ ਇੱਧਰ ਸਾਡੀਆਂ ਪੈਲੀਆਂ ਨੇ, ਲੋਕੀ ਜਾਂਦੇ ਨੇ, ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ, ਫਿਰ ਕੀ ਫਾਇਦਾ ਹੋਣਾ?
ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਹੈ ਤੁਸੀਂ? ਪੁਲਿਸ ਨੂੰ ਦੱਸਿਆ?
ਬਿਲਕੁਲ, ਪੁਲਿਸ ਨੂੰ ਇਨਫੋ ਕੀਤਾ ਹੈ।
ਪਹੁੰਚੀ ਹੈ ਪੁਲਿਸ?
ਪੁਲਿਸ ਆਈ ਵੀ ਹੈ ਸਵੇਰੇ। ਹਾਂਜੀ।
ਲਾਗੇ ਕੋਈ ਆਰਮੀ ਏਰੀਆ ਵੀ ਪੈਂਦਾ ਤਾਂ?
ਆਰਮੀ ਏਰੀਆ ਮਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਇਲਾਕੇ 'ਚ ਹੀ ਹੈ।
ਨਾਲ।